ਸਿੱਖਿਆ ਵਿਭਾਗ ਵੱਲੋਂ ਇੱਕ ਹੋਰ ਪਬਲਿਕ ਨੋਟਿਸ 6635 ਭਰਤੀ ਸੰਬੰਧੀ ਜਾਰੀ ਹੋਇਆ। ਸੋ ਅੱਜ ਸਵੇਰ ਬਾਅਦ ਦੁਪਹਿਰ ਜੇ ਇਹ ਨੋਟੀਫਿਕੇਸ਼ਨ ਜੋ ਨਜ਼ਰ ਆਇਆ, ਮਿਤੀ ਜੋ 2/5/2025 ਦੀ ਹੈ ਲੈਟਰ ਤੇ। ਸੋ ਦਫ਼ਤਰ ਡਾਇਰੈਕਟਰ ਸਕੂਲ ਐਜੂਕੇਸ਼ਨ ਐਲੀਮੈਂਟਰੀ ਪੰਜਾਬ, ਜੋ ਡੀਪੀਆਈ ਆਫਿਸ ਮੋਹਾਲੀ ਵੱਲੋਂ ਜੋ ਲੈਟਰ ਈਟੀਟੀ 6635 ਭਰਤੀ ਨਾਲ ਸੰਬੰਧਿਤ ਜਾਰੀ ਹੋਇਆ ਹੈ। ਉਸ ਤੋਂ ਪਹਿਲਾਂ ਦੱਸਦੇ ਹਾਂ, ਜੋ 181 ਕੈਂਡੀਡੇਟ ਨੇ ਈਟੀਟੀ 994 ਦੇ, ਇਹਨਾਂ ਦੀ ਸਟੇਸ਼ਨ ਚੁਆਇਸ ਹੋ ਚੁੱਕੀ ਹੈ। ਸੋ ਇੰਤਜ਼ਾਰ ਕਰ ਰਹੇ ਨੇ ਸਟੇਸ਼ਨ ਜੋ ਅਲੋਟਮੈਂਟ ਦੀ ਤੇ ਜੁਆਇਨਿੰਗ ਦੀ। ਸੋ ਮੈਂ ਦੱਸ ਦਿਆਂ, ਜਲਦੀ ਹੀ ਜੋ ਇਸੇ ਮਹੀਨੇ ਦੇ ਵਿੱਚ ਵਿੱਚ ਜਲਦੀ ਹੀ, ਬਹੁਤ ਹੀ ਜਲਦੀ ਹੈ ਜੋ ਪ੍ਰੋਸੈਸ ਆ ਉਹਨਾਂ ਦੀ ਜੁਆਇਨਿੰਗ ਦਾ ਤੇ ਅਲੋਟਮੈਂਟ ਦਾ ਦੇਖਣ ਨੂੰ ਵੀ ਮਿਲੇਗਾ। ਸੋ ਕੈਂਡੀਡੇਟ ਵਾਰ-ਵਾਰ ਪੁੱਛ ਰਹੇ ਨੇ। ਸੋ ਮੈਂ ਦੱਸ ਦਿਆਂ, ਬਹੁਤ ਹੀ ਜਲਦ, ਤਕਰੀਬਨ ਮੰਨ ਸਕਦੇ ਹੋ ਤੁਸੀਂ 2 ਹਫ਼ਤੇ ਦੇ ਵਿੱਚ ਵਿੱਚ ਤੁਹਾਡਾ ਕੰਮ ਜੋ ਹੋਣ ਦੀ ਪੂਰੀ ਉਮੀਦ ਹੈ। ਸੋ ਇਸ ਤੋਂ ਬਾਅਦ ਇਸ ਨੋਟਿਸ ਦੀ ਗੱਲ ਕਰਦੇ ਹਾਂ, ਜੋ ਫਿਰ ਤੋਂ ਇਹਨਾਂ ਨੇ ਦੱਸਿਆ, ਜੋ 6635 ਭਰਤੀ ਦਾ ਨੋਟੀਫਿਕੇਸ਼ਨ 30/7/2021 ਨੂੰ ਆਇਆ ਸੀ ਤੇ ਜੋ ਨਤੀਜਾ 28/5/2022 ਨੂੰ ਘੋਸ਼ਿਤ ਕੀਤਾ ਗਿਆ ਸੀ। ਵਿਗਿਆਪਨ ਅਨੁਸਾਰ ਓਪਨ ਕੈਟਾਗਰੀ ਅਤੇ ਈਡਬਲਯੂਐਸ ਦੀਆਂ ਸਾਰੀਆਂ ਅਸਾਮੀਆਂ ਭਰੀਆਂ ਜਾ ਚੁੱਕੀਆਂ ਹਨ। ਇਸ ਭਰਤੀ ਮੁਕੰਮਲ ਹੋਣ ਉਪਰੰਤ ਇਸ ਦਫ਼ਤਰ ਦੇ ਹੁਕਮ ਜੋ 19/8/2024 ਦੇ ਪਬਲਿਕ ਨੋਟਿਸ ਰਾਹੀਂ ਬੰਦ ਕੀਤੀ ਜਾ ਚੁੱਕੀ ਸੀ। ਤੇ ਕੁਝ ਉਮੀਦਵਾਰਾਂ ਵੱਲੋਂ ਜੋ ਕੇਸ ਲਾਏ ਗਏ, 4264 ਇੱਕ ਸਿਕੰਦਰ ਬਨਾਮ ਪੰਜਾਬ ਸਰਕਾਰ, ਈਡਬਲਯੂਐਸ ਦੇ ਰਾਖਵੇਂਕਰਨ ਨੂੰ ਚੈਲੰਜ ਕੀਤਾ ਗਿਆ। 6635 ਟੀਟੀ ਸੀਡਬਲਯੂਪੀ 14988 2023 ਰੱਜੋ ਬਾਈ ਵੀ ਕਲੱਬ ਸੀ ਤੇ 14/10/2024 ਨੂੰ ਈਡਬਲਯੂਐਸ ਵਰਟੀਕਲ ਹੋਇਆ, ਜੇ ਤੁਹਾਨੂੰ ਪਤਾ ਹੀ ਹੈ। ਸੀਐਮ ਜੋ 6013 ਤੇ ਸੀਓਸੀਪੀ 4555 2024 ਤੇ 6025 ਤੇ 5172 ਜੋ ਸਾਰੀਆਂ ਸੀ, ਇਹਨਾਂ ਦੇ ਫੈਸਲੇ ਦੇ ਸਨਮੁਖ ਸਿੱਖਿਆ ਭਰਤੀ ਡਾਇਰੈਕਟੋਰੇਟ ਵੱਲੋਂ ਰੀਕਾਸਟ ਲਿਸਟਾਂ ਕੀਤੀਆਂ ਗਈਆਂ, ਜੋ ਸਾਰੀਆਂ ਭਰਤੀਆਂ ਦੇ ਹੋਈਆਂ 37,994 635। ਸੋ 2/5/2025 ਨੂੰ 6635 ਦੀ ਲਿਸਟ ਅਪਲੋਡ ਕੀਤੀ ਗਈ। ਸੋ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਦੇ ਸਨਮੁਖ ਸਿੱਖਿਆ ਭਰਤੀ ਡਾਇਰੈਕਟੋਰੇਟ ਵੱਲੋਂ ਰੀਕਾਸਟ ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀ ਜੋ ਓਪਨ ਵਿੱਚ ਜੋ ਈਡਬਲਯੂਐਸ ਨੂੰ ਵੀ ਵਿਚਾਰਿਆ ਗਿਆ, ਜਿਸ ਕਰਕੇ ਈਡਬਲਯੂਐਸ ਦੀਆਂ ਖਾਲੀ ਅਸਾਮੀਆਂ ਵਿਰੁੱਧ 117 ਯੋਗ ਉਮੀਦਵਾਰਾਂ ਨੂੰ ਆਨਲਾਈਨ ਪ੍ਰਕਿਰਿਆ ਰਾਹੀਂ ਸਟੇਸ਼ਨ ਅਲਾਟਮੈਂਟ ਦੇ ਮੰਤਵ ਲਈ ਪੋਰਟਲ ਜੋ ਨਵੀਂ ਲਿਸਟ ਆਈ ਹੈ, 55 ਤੱਕ ਈਡਬਲਯੂਐਸ ਸਿਲੈਕਟਡ ਹੋਏ ਨੇ ਕੈਂਡੀਡੇਟ, ਉਹਨਾਂ ਲਈ ਜੋ ਪੋਰਟਲ ਅੱਜ ਵੀ ਖੁੱਲ੍ਹਾ ਹੈ 3 ਤਰੀਕ ਤੇ 4 ਨੂੰ ਸਵੇਰੇ 9 ਤੋਂ ਕੱਲ੍ਹ 4 ਐਤਵਾਰ ਨੂੰ 9 ਵਜੇ ਤੱਕ ਸਵੇਰ ਤੱਕ ਖੁੱਲ੍ਹਾ ਰਹੇਗਾ। ਸੋ ਇਹਨਾਂ ਯੋਗ ਉਮੀਦਵਾਰਾਂ ਨੂੰ ਹਦਾਇਤ ਕੀਤੀ ਜਾਂਦੀ ਹੈ, ਉਕਤ ਸ਼ਡਿਊਲ ਅਨੁਸਾਰ ਆਪਣੀ ਆਈਡੀ ਵਿੱਚ ਸ਼ੋਅ ਹੋ ਰਹੀ ਵੈਕੈਂਸੀ ਸੂਚੀ ਵਿੱਚੋਂ ਸਟੇਸ਼ਨ ਚੋਣ ਕਰਨੇ ਯਕੀਨੀ ਬਣਾਏ ਜਾਣ। ਹਰੇਕ ਉਮੀਦਵਾਰ ਆਪਣੀ ਆਈਡੀ ਵਿੱਚ ਸ਼ੋਅ ਹੋ ਰਹੀ ਵੈਕੈਂਸੀ ਲਿਸਟ ਵਿੱਚੋਂ ਜਿੰਨੇ ਮਰਜ਼ੀ ਸਟੇਸ਼ਨਾਂ ਦੀ ਆਪਸ਼ਨ ਭਰ ਸਕਦੇ ਹਨ। ਇਹ ਪ੍ਰਕਿਰਿਆ ਸਮੁੱਚੇ ਰੂਪ ਵਿੱਚ ਆਨਲਾਈਨ ਹੋਵੇਗੀ। ਜਿਹੜੇ ਯੋਗ ਉਮੀਦਵਾਰ ਸਟੇਸ਼ਨ ਚੋਣ ਨਹੀਂ ਕਰਨਗੇ, ਉਹਨਾਂ ਨੂੰ ਵੈਕੈਂਸੀ ਲਿਸਟ ਵਿੱਚੋਂ ਖਾਲੀ ਰਹਿੰਦੇ ਸਟੇਸ਼ਨਾਂ ਵਿੱਚੋਂ ਜਿਸ ਜ਼ਿਲ੍ਹੇ ਵਿੱਚ ਸੰਬੰਧਿਤ ਕੈਟਾਗਰੀ ਦੀ ਖਾਲੀ ਅਸਾਮੀ ਹੋਵੇਗੀ, ਮੈਰਿਟ ਅਨੁਸਾਰ ਇੱਕ ਸਟੇਸ਼ਨ ਆਨਲਾਈਨ ਪ੍ਰਕਿਰਿਆ ਤਹਿਤ ਐਮਆਈਐਸ ਵਿੰਗ ਵੱਲੋਂ ਅਲਾਟ ਕਰ ਦਿੱਤਾ ਜਾਵੇਗਾ, ਜਿਸ ਨੂੰ ਮੁੜ ਬਦਲਿਆ ਨਹੀਂ ਜਾਵੇਗਾ। ਸੋ ਸਹਾਇਕ ਡਾਇਰੈਕਟਰ ਸੋ ਅੱਜ 3 ਤਰੀਕ ਆਲਰੇਡੀ ਮੈਂ ਵੀਡੀਓ ਅਪਲੋਡ ਕਰ ਰਿਹਾ। ਸੋ ਅੱਜ ਵੀ ਪੋਰਟਲ ਖੁੱਲ੍ਹਾ ਹੈ ਇਹਨਾਂ ਕੈਂਡੀਡੇਟਾਂ ਲਈ ਤੇ ਕੱਲ੍ਹ ਨੂੰ ਵੀ ਜੋ EWS ਦੇ ਨੇ 6635 ਲਈ ਸਟੇਸ਼ਨ ਚੋਇਸ ਖੁੱਲ੍ਹੀ ਹੈ ਅੱਜ ਤੇ ਕੱਲ੍ਹ ਦਾ ਦਿਨ ਸ਼ਨੀ ਤੇ ਐਤ, ਜਾਣੀ ਕਿ ਕੱਲ੍ਹ 9 ਵਜੇ ਤੱਕ ਸਵੇਰ ਤੱਕ। ਸੋ ਇਹ ਕੈਂਡੀਡੇਟ ਜੋ ਰਹਿੰਦੇ ਨੇ ਹਾਲੇ ਤੱਕ ਤੇ ਵੀਡੀਓ ਦੇਖ ਰਹੇ ਨੇ ਤਾਂ ਸਟੇਸ਼ਨ ਚੋਇਸ ਕਰ ਲੈਣ, ਜਿਨ੍ਹਾਂ ਨੂੰ ਨਹੀਂ ਪਤਾ, ਕਿਉਂਕਿ ਪੁਰਾਣੀ ਲਿਸਟ ਸੀ ਕਾਫੀ। ਸੋ ਇਸ ਵੀਡੀਓ ਨੂੰ ਵੀ ਸ਼ੇਅਰ ਕਰੋ ਜੇਕਰ ਤੁਹਾਡਾ ਸੱਜਣ ਮਿੱਤਰ ਹੈਗਾ ਜੋ 55 EWS ਕੱਲ੍ਹ ਜੋ ਲਿਸਟ ਆਈ ਉਸ ਦੇ ਵਿੱਚ ਐਡ ਹੋਇਆ। ਸੋ 117 ਕੈਂਡੀਡੇਟ ਇਹ ਸਟੇਸ਼ਨ ਚੋਇਸ ਆ ਜੋ 55, 56 ਤੇ 57 ਨੰਬਰ ਵਾਲੇ ਕਰ ਲੈਣ, ਕਿਉਂਕਿ 58 ਤੱਕ I think ਪਹਿਲਾਂ ਹੋਈ ਹੋਈ ਸੀ। ਤੇ ਇਹ ਹੁਣ ਤੱਕ ਦੀ ਅਪਡੇਟ ਹੈ। ਬਾਕੀ 994 ਜਿਸ ਤਰ੍ਹਾਂ ਹੀ ਕੋਈ ਇਨਫੋਰਮੇਸ਼ਨ ਆਵੇਗੀ, ਉਹ ਵੀ ਤੁਹਾਡੇ ਨਾਲ ਟਾਈਮ ਟੂ ਟਾਈਮ ਸ਼ੇਅਰ ਕਰਦੇ ਰਵਾਂਗੇ। ਤੇ ਜੋ ਟੀਚਰਸ ਜੁਆਇਨ ਕਰ ਗਏ ਨੇ 994 6635 ਵਾਲੇ, ਉਹਨਾਂ ਲਈ ਵੀ ਵੀਡੀਓਜ਼ ਟਾਈਮ ਟੂ ਟਾਈਮ ਤੇ ਪਰਫਾਰਮੈਂਸ ਸੰਬੰਧੀ ਆਉਂਦੀਆਂ ਰਹਿਣਗੀਆਂ, ਜਾਂ ਜੋ ਵੀ ਅਪਡੇਟ ਹੋਵੇਗੀ ਭਰਤੀਆਂ ਰਿਲੇਟਡ ਜਾਂ ਟੀਚਿੰਗ ਰਿਲੇਟਡ। ਸੋ ਚੈਨਲ ਨੂੰ ਸਾਰੇ ਸਬਸਕ੍ਰਾਈਬ ਕਰਕੇ ਰੱਖ ਲੈਣ ਤੇ ਬੈਲ ਵਾਲਾ ਆਈਕਨ ਦਬਾ ਲੈਣ ਤਾਂ ਕਿ ਹਰੇਕ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਦੀ ਰਹੇ। So thank you so much ਇਸ ਵੀਡੀਓ ਨੂੰ ਵੇਖਣ ਲਈ।